ਭਰਾ ਵਾਲੀ, ਦੋਸਤ ਵਾਲੀ ਆ ਜਾਂਦੀ ਹੈ।
ਪਰਮੀਸ਼ ਨਾਲ ਉਹਦਾ ਕਰੈਕਟਰ ਹੀ ਐ ਸੀ ਕਿ ਜਦੋਂ ਉਹ ਫਿਲਮ ਪਰਮੀਸ਼ ਤਬਾਹ ਕਰ ਰਿਹਾ ਸੀ ਤਾਂ ਮੈਨੂੰ ਬੁਲਾਇਆ ਉਹਨੇ, ਦੋਸਤ ਦਾ ਕਰੈਕਟਰ ਸੀ।
ਹਾਂ, ਵੀਰੇ ਦੇ ਨਾਲ ਤੇ ਅੱਛਾ।
ਉਹ ਕਹਿੰਦਾ ਯਾਰ ਤੂੰ ਹੀ ਕਰਨਾ। ਤਾਂ ਮੈਂ ਕਿਹਾ ਤੂੰ ਜਦੋਂ ਕਹਿ ਤਾ ਗੱਲ ਖਤਮ। ਉਹ ਐਂ ਕਾਸਟ ਹੋਏ ਆ ਵੀ ਪਰਮੀਸ਼ ਕਹਿ ਰਿਹਾ ਸੀ ਵੀ ਦੋਸਤ ਦਾ। ਮੈਂ ਉਹਨੂੰ ਕਈ ਵਾਰੀ ਛੇੜਦਾ ਵੀ ਹੁੰਦਾ, ਮੈਂ ਕਿਹਾ ਯਾਰ ਜਦੋਂ ਵੀ ਤੂੰ ਕੋਈ ਫਿਲਮ ਕਰੇ, ਜੇ ਉਹਦੇ 'ਚ ਕੋਈ ਤੇਰਾ ਫਰੈਂਡ ਦਾ ਕਰੈਕਟਰ ਆ, ਮੈਂ ਕਿਹਾ ਮੈਂ ਕਰੂੰਗਾ।
ਹੂੰ।
ਸੋ ਇੱਕ ਰੌਕੀ ਮੈਂਟਲ ਤੋਂ ਇੱਕ ਬੌਂਡ ਬਣਿਆ ਹੋਇਆ, ਅਸੀਂ ਫੈਮਿਲੀ ਵਿੱਚ ਵੀ ਸਾਡਾ ਉਵੇਂ ਪਿਆਰ ਹੈਗਾ।
ਹਾਂਜੀ।
ਸੋ ਸਕਰੀਨ ਤੇ ਵੀ ਲੋਕਾਂ ਨੇ ਲਾਈਕ ਕੀਤਾ ਤਬਾਹ, ਤੇ ਹੁਣ ਰੌਕੀ ਮੈਂਟਲ 2 ਦਾ ਵੀ ਇੱਕ ਪ੍ਰੋਸੈਸ ਜਿਹਾ ਚੱਲ ਰਿਹਾ।
ਆਪਾਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਕੁਝ ਦੇਖਦੇ ਹਾਂ, ਕੁਝ ਇੱਕ ਦੂਜੇ ਨੂੰ ਲੋਕ ਤੋਹਮਤਾਂ ਜਿਹੀਆਂ ਲਾਉਂਦੇ ਰਹਿੰਦੇ ਨੇ, ਪਰ ਤੁਹਾਡਾ ਤੇ ਪਰਮੀਸ਼ ਵੀਰੇ ਦਾ ਜਿਹੜਾ ਪਿਆਰ ਆ, ਉਹ ਵੱਡੇ ਭਾਈ ਛੋਟੇ ਭਾਈ ਵਾਲਾ, ਤੇ ਉਹਦੇ ਵਿੱਚ ਵੱਡਾ ਕੌਣ ਆ ਤੇ ਛੋਟਾ ਕੌਣ ਹੈ?
ਜੀ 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 ਜੀ। ਉਹ ਇੱਕ ਸਿਚੁਏਸ਼ਨ ਮੈਟਰ ਕਰਦੀ, ਕਈ ਵਾਰੀ ਤੁਸੀਂ ਵੱਡੇ ਹੋ ਜਾਂਦੇ, ਕਈ ਵਾਰੀ ਕੋਈ ਵੀ ਵੱਡਾ ਛੋਟਾ ਹੋ ਜਾਂਦਾ। ਉਹ ਇੱਕ ਇਹ ਹੁੰਦਾ ਕਿ ਜਦੋਂ ਤੁਸੀਂ ਦੋਸਤ ਹੁੰਦੇ ਹੋ ਤਾਂ ਮੈਨੂੰ ਐ ਲੱਗਦਾ ਹੁੰਦਾ ਕਿ ਦੋਸਤ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਹੂੰ
ਭਰਾਵਾਂ ਦੇ ਵਿੱਚ ਇੱਕ ਹੋ ਜਾਂਦਾ ਕਿ ਤੁਹਾਡਾ ਵੱਡਾ ਭਰਾ ਆ, ਤੁਸੀਂ ਛੋਟੇ ਭਰਾ ਹੋ, ਤਾਂ ਇੱਕ ਉਹ ਡਿਫਰੈਂਸ ਹੁੰਦਾ, ਤੁਹਾਡਾ ਉਹ ਝਾਕਾ ਵੀ ਹੁੰਦਾ।
ਹੂੰ ਹੂੰ
ਪਰ ਦੋਸਤੀ 'ਚ ਮੈਨੂੰ ਐ ਲੱਗਦਾ ਕਿ ਕਈ ਵਾਰੀ ਤੁਸੀਂ ਕਿਸੇ ਸਿਚੁਏਸ਼ਨ ਵਿੱਚ ਕੋਈ ਵੱਡਿਆਂ ਵਾਲਾ ਰੋਲ ਅਦਾ ਕਰ ਲੈਂਦੇ ਹੋ, ਕਈ ਵਾਰੀ ਤੁਸੀਂ ਛੋਟਾ ਹੁੰਦਾ ਦੂਸਰੇ ਵੱਡਿਆਂ ਵਾਲਾ ਰੋਲ ਕਹਿੰਦੇ।
ਹੂੰ।
ਸੋ ਸਾਡੀ ਦੋਸਤੀ ਦੇ ਵਿੱਚ ਕਦੇ ਐ ਨਹੀਂ ਹੁੰਦਾ ਕਿ ਆ ਵੱਡਾ ਛੋਟਾ ਭਰਾ। ਸਾਡੀ ਦੋਸਤੀ ਦੀ ਬਿਊਟੀ ਇਹ ਆ ਕਿ ਦੋਸਤ ਹੈਗੇ ਆ।